ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ? ਅੱਜ ਦੀ ਵੀਡੀਓ ਦੇ ਵਿੱਚ ਗੱਲਬਾਤ ਕਰਾਂਗੇ ਸ਼ੌਂਕ ਦੀ। ਸ਼ੌਂਕ ਦਾ ਕਹਿੰਦੇ ਕੋਈ ਮੁੱਲ ਨਹੀਂ ਹੁੰਦਾ। ਕਿਸੇ ਨੂੰ ਘੋੜਿਆਂ ਦਾ ਸ਼ੌਂਕ ਹੁੰਦਾ, ਕਿਸੇ ਨੂੰ ਕਬੂਤਰਾਂ ਦਾ। ਤੇ ਘੋੜਿਆਂ ਦੇ ਸ਼ੌਂਕ ਦੇ ਨਾਲ ਨਾਲ ਬਾਈ ਨੂੰ ਹੈਗਾ ਊਠਾਂ ਦਾ ਸ਼ੌਂਕ, ਤੇ ਇੱਕ ਵੱਖਰਾ ਜਿਹਾ ਸ਼ੌਂਕ ਆ। ਊਠ ਦੇ ਨਾਲ ਕਿੱਦਾਂ ਪਿਆਰ ਪੈਂਦਾ ਬਾਈ ਦਾ, ਕਿੱਦਾਂ ਅਟੈਚਮੈਂਟ ਹੁੰਦੀ ਹੈ ਇੰਨੀ ਜ਼ਿਆਦਾ, ਸਾਰੀ ਗੱਲਬਾਤ ਵੀਡੀਓ ਦੇ ਵਿੱਚ ਕਰਾਂਗੇ। ਤੇ ਪਰ ਬਾਈ ਨੇ ਊਠ ਨੂੰ ਇੰਨਾ ਕੁ ਜ਼ਿਆਦਾ ਸਿਖਾਇਆ ਹੋਇਆ ਕਿ ਬਾਈ ਦੇ ਇਸ਼ਾਰਿਆਂ ਤੇ ਊਠ ਨੱਚਦਾ ਗਾ, ਤੇ ਉਹ ਤੁਸੀਂ ਵੀਡੀਓ ਦੇ ਵਿੱਚ ਦੇਖ ਵੀ ਰਹੇ ਹੋ। ਪਰ ਬਾਈ ਨੇ ਬਹੁਤ ਸ਼ੌਂਕ ਦੇ ਨਾਲ ਊਠ ਨੂੰ ਪਾਲਿਆ ਹੋਇਆ ਨਾ, ਊਠ ਦੇ ਉੱਪਰ ਮੋਰਨੀਆਂ ਬਾਹੀਆਂ ਹਨਾ। ਤੇ ਬਾਕੀ ਸਾਰੀ ਗੱਲਬਾਤ ਅੱਗੇ ਅੱਗੇ ਵੀਡੀਓ ਦੇ ਵਿੱਚ ਕਰਾਂਗੇ। ਬਾਈ ਨੇ ਇਸ ਸ਼ੌਂਕ ਨੂੰ ਅੱਗੇ ਲਿਜਾਣ ਖਾਤਰ ਬਾਈ ਊਠ ਤੇ ਘੋੜੀ ਨੂੰ ਬਰਾਤਾਂ ਦੇ ਵਿੱਚ ਵੀ ਲੈ ਕੇ ਜਾਂਦਾ, ਕਿਉਂਕਿ ਪੁਰਾਣੇ ਸਮਿਆਂ ਦੇ ਵਿੱਚ ਊਠ ਤੇ ਘੋੜਿਆਂ ਤੇ ਬਰਾਤਾਂ ਜਾਂਦੀਆਂ ਹੁੰਦੀਆਂ ਸੀ, ਤੇ ਅੱਜ ਦੇ ਸਮੇਂ ਦੇ ਵਿੱਚ ਤੁਹਾਨੂੰ ਇਹ ਚੀਜ਼ਾਂ ਦੇਖਣ ਨੂੰ ਨਹੀਂ ਮਿਲਦੀਆਂ। ਉਸ ਚੀਜ਼ ਨੂੰ ਬਾਈ ਅੱਗੇ ਲੈ ਕੇ ਜਾਂਦਾ, ਤੇ ਬਾਕੀ ਸਾਰੀ ਗੱਲਬਾਤ ਕਰਾਂਗੇ ਵੀਡੀਓ 'ਚ। ਆਜੋ ਕਰਦੇ ਹਾਂ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? ਅੱਜ ਦੀ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਤੁਸੀਂ ਦੇਖ ਰਹੇ ਹੋ ਪੰਜਾਬ ਸਵੈਗ ਮੀਡੀਆ, ਤੇ ਜਿੰਨੇ ਵੀ ਸੱਜਣ ਮਿੱਤਰ ਆਪਣੇ ਚੈਨਲ ਤੇ ਭੈਣ ਭਰਾ ਨਵੇਂ ਨੇ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਮਿੱਤਰੋ। ਤੇ ਅੱਜ ਦੀ ਵੀਡੀਓ ਦੇ ਵਿੱਚ ਨਾਲ ਨੇ ਆਪਣੇ ਬਾਈ ਹਰਦੇਵ ਸਿੰਘ, ਪਿੰਡ ਰਾਈਆ, ਜ਼ਿਲ੍ਹਾ ਬਠਿੰਡਾ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਨੇ ਜੀ?
ਠੀਕ ਹੈ ਜੀ, ਵਧੀਆ।
ਤੇ ਮਿੱਤਰੋ ਬਾਈ ਦੇ ਕੋਲ ਤੁਸੀਂ ਬਾਈ ਨੂੰ ਪਹਿਲੀ ਗੱਲ ਤਾਂ ਸਾਰੇ ਜਾਣਦੇ ਹੀ ਹੋਵੋਗੇ, ਤੇ ਵਿਆਹ ਸ਼ਾਦੀਆਂ ਤੇ ਬਾਈ ਊਠ ਲੈ ਕੇ ਜਾਂਦਾ, ਊਠ ਤੇ ਘੋੜੀ। ਤੇ ਬਾਈ ਨਾਲ ਤੇ ਅੱਜ ਆਪਣੇ ਨਾਲ ਨੇ ਬਾਈ ਹਰਦੇਵ, ਪਿੰਡ ਰਾਈਆ, ਜ਼ਿਲ੍ਹਾ ਬਠਿੰਡਾ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਨੇ ਜੀ?
ਠੀਕ ਹੈ ਜੀ, ਵਧੀਆ।
ਤੇ ਮਿੱਤਰੋ ਬਾਈ ਦੇ ਕੋਲ ਤੁਸੀਂ ਬਾਈ ਨੂੰ ਪਹਿਲੀ ਗੱਲ ਤਾਂ ਸਾਰੇ ਜਾਣਦੇ ਹੀ ਹੋਵੋਗੇ, ਤੇ ਵਿਆਹ ਸ਼ਾਦੀਆਂ ਤੇ ਬਾਈ ਊਠ ਲੈ ਕੇ ਜਾਂਦਾ, ਊਠ ਤੇ ਘੋੜੀ। ਤੇ ਬਾਈ ਨਾਲ ਆਪਾਂ ਸਾਰੀਆਂ ਗੱਲਾਂ ਬਾਤਾਂ ਹੀ ਕਰਾਂਗੇ ਵੀ ਕਿਵੇਂ ਊਠ ਨੂੰ ਸਿਖਾਇਆ, ਕਿਵੇਂ ਬਾਈ ਨੇ ਊਠ ਦੇ ਨਾਲ ਪਿਆਰ ਪਾਇਆ ਹਨਾ ਬਾਈ, ਕਿਵੇਂ ਉਹਨੂੰ ਕਰਤੱਵ ਕਰਨੇ ਸਿਖਾਏ, ਤੇ ਕਿੱਦਾਂ ਵੀ ਮਤਲਬ ਵਿਆਹ ਸ਼ਾਦੀਆਂ ਦੇ ਵਿੱਚ ਕੀ ਕੰਮ ਲਿਆ ਜਾਂਦਾ ਇਹਨਾਂ ਤੋਂ। ਆਪਾਂ ਸਾਰੀ ਗੱਲਾਂ ਬਾਤਾਂ ਕਰਾਂਗੇ ਬਾਈ ਦੇ ਨਾਲ। ਤੇ ਬਾਈ ਜੀ ਸਭ ਤੋਂ ਪਹਿਲਾਂ ਆਪਾਂ ਨੂੰ ਐਂ ਦੱਸੋ ਵੀ ਕਿੰਨਾ ਟਾਈਮ ਹੋ ਗਿਆ ਆਪਾਂ ਨੂੰ ਇਹ ਕੰਮ ਕਰਦੇ ਨੂੰ?
ਇਹ ਕੰਮ ਕਰਦੇ ਨੂੰ ਤੇ ਪਹਿਲਾਂ ਤਾਂ ਆਪਣੇ ਬਜ਼ੁਰਗ ਵੀ ਰੱਖਦੇ ਰਹੇ ਆ ਬੋਤੇ, ਫਿਰ ਆਪਾਂ ਨੂੰ ਸ਼ੌਂਕ ਸੀਗਾ, ਆਪਾਂ ਇਹ ਛੋਟਾ ਜਿਹਾ ਚਾਰ ਮਹੀਨੇ ਦਾ ਲਿਆਂਦਾ ਸੀਗਾ ਬਾਈ ਬੱਚਾ।
ਹਾਂਜੀ ਠੀਕ ਹੈ ਬਾਈ, ਮਤਲਬ ਊਠ ਚਾਰ ਮਹੀਨਿਆਂ ਦਾ ਲੈ ਕੇ ਆਂਦੇ ਤੁਸੀਂ?
ਹਾਂ, ਚਾਰ ਮਹੀਨੇ ਦਾ ਲਿਆਂਦਾ ਸੀਗਾ ਬਾਈ ਛੋਟਾ ਜਿਹਾ ਬੱਚਾ।
ਠੀਕ ਹੈ ਬਾਈ।
ਫਿਰ ਇਹਨੂੰ ਪਾਲਿਆ ਪੂਲਿਆ, ਫਿਰ ਇਹਨੂੰ ਕੰਮ ਧੰਦਾ ਸਿਖਾਇਆ, ਤੇ ਫਿਰ ਇਹਨੂੰ ਬੱਗੀ ਬੁੱਗੀ ਜੋੜ ਕੇ ਵਿਆਹਾਂ ਬੂਹਾਂ 'ਚ ਜਾਣ ਲੱਗਿਆ।
ਹਾਂਜੀ
ਮਾਲਕ ਦੀ ਕਿਰਪਾ ਹੋਈ ਵਧੀਆ, ਹੁਣ ਤਾਂ ਸਾਰੇ ਕੰਮ ਹੀ ਕਰਦਾ ਬਾਈ ਉੱਠ ਆਪਣਾ।
ਹਾਂਜੀ ਠੀਕ ਹੈ ਬਾਈ।
ਹਾਂਜੀ
ਤੇ ਬਾਈ ਜਦੋਂ ਇਹਨੂੰ ਸਿਖਾਉਣ ਲੱਗੇ ਸੀ ਉਦੋਂ ਕੀ ਕੀ ਦਿੱਕਤਾਂ ਆਈਆਂ ਬਾਈ?
ਹਾਂਜੀ। ਦਿੱਕਤਾਂ ਤਾਂ ਦੇਖੋ ਜੀ, ਬੰਦਾ ਬੰਦੇ ਦੇ ਆਖੇ ਨਹੀਂ ਲੱਗਦਾ, ਉਹ ਖਾ ਕੇ ਭੁੱਲ ਜਾਂਦਾ, ਜਾਨਵਰ ਨਹੀਂ ਬੰਦੇ ਨੂੰ ਧੋਖਾ ਦਿੰਦੇ।
ਹਾਂਜੀ
ਇਹਨਾਂ ਨੂੰ ਤਾਂ ਜਦੋਂ ਅਸੀਂ ਤੁਰੇ ਜਾਂਦੇ ਇਹਨਾਂ ਦੇ ਕੰਨ 'ਚ ਕਹਿ ਦਈਏ ਵੀ ਆਹ ਕੰਮ ਕਰਨਾ ਤਾਂ ਇਹਨਾਂ ਨੂੰ ਕਰਨਾ ਪਊ, ਸਾਡੇ ਕਹੇ ਤੋਂ ਤਾਂ ਸਾਰੀ ਗੱਲਬਾਤ ਮੰਨਦੇ, ਕੁੱਲ ਜਾਨਵਰ ਮੰਨਦਾ।
ਹਾਂਜੀ ਬਾਈ।
ਤੁਸੀਂ ਡੌਗੀ ਵੀ ਆਊਗਾ ਵਿੱਚ, ਉਹ ਵੀ ਦੇਖਿਆ ਗਾ, ਉਹ ਵੀ ਜਿਵੇਂ ਕਹਿ ਦਈਏ ਉਵੇਂ ਮੰਨਦਾ ਗੱਲਬਾਤ।
ਹਾਂਜੀ ਹਾਂਜੀ ਬਾਈ। ਹਾਂਜੀ
ਫਿਰ ਉੱਠ ਵੀ ਸਾਨੂੰ ਤਾਂ ਸਿਖਾਉਣੇ ਕੋਈ ਬਾਹਲੀ ਵੱਡੀ ਗੱਲ ਨਹੀਂ ਹੈ ਬਾਈ।
ਠੀਕ ਹੈ ਬਾਈ।
ਹਾਂਜੀ
ਤੇ ਜਿਹੜੀਆਂ ਬਾਈ ਊਠ ਦੇ ਉੱਪਰ ਤੁਸੀਂ ਮੋਰਨੀਆਂ ਬਾਹੀਆਂ ਹਨਾ, ਕਟਿੰਗ ਕਰਾਈ ਹੋਈ ਸਾਰੀ ਉਹਦੀ, ਉਹ ਕਿਵੇਂ ਬਾਈ, ਕੀ ਸ਼ੌਂਕ ਹੀ ਆ ਉਹ ਬਾਈ?
ਹਾਂਜੀ ਹਾਂਜੀ। ਉਹ ਬਾਈ ਜਿਹੜੀ ਕਾਟਿੰਗ ਕਰਾਈ ਹੈ ਇਹਨਾਂ ਦੀ ਛੇ ਮਹੀਨਿਆਂ ਤੋਂ ਕਰਾਉਣੀ ਪੈਂਦੀ ਹੈ ਜਾਨਵਰਾਂ ਦੀ।
ਹਾਂਜੀ
ਉਹ ਸੁਰਜਣਾ ਬੱਲੋ ਤੋਂ ਆਪਣੀ ਲਿਹਾਜ਼ ਵਾਲਾ ਬੰਦਾ, ਉਹ ਮੋਰਨੀਆਂ ਮਾਰਨੀਆਂ ਪੁੱਲ ਪੱਲ ਪਵਾ ਆਂਦਾ।
ਹਾਂਜੀ ਹਾਂਜੀ ਬਾਈ, ਉਹਨੂੰ ਜਾਣਦਾ ਬਾਈ ਨੂੰ ਮੈਂ।
ਹਾਂ, ਫਿਰ ਉਹਨੂੰ ਕਹਿ ਦਈਦਾ ਵੀ ਬਾਈ ਯਾਰ ਇਹਨੇ ਵਿਆਹ ਸ਼ਾਦੀ 'ਚ ਜਾਣਾਗਾ, ਵੀ ਇਹਦੇ ਮੋਰਨੀਆਂ ਮੂਰਨੀਆਂ ਵਧੀਆ ਪਾ ਦੇ, ਫਿਰ ਵਧੀਆ ਕਾਟਿੰਗ ਕਰ ਦਿੰਦਾ, ਵਧੀਆ ਮੋਰਨੀਆਂ ਮੂਰਨੀਆਂ ਪਾ ਦਿੰਦਾ ਬਾਈ ਉਹ।
ਹਾਂਜੀ ਅੱਛਾ ਬਾਈ, ਠੀਕ ਹੈ। ਹਾਂਜੀ ਹਾਂਜੀ।
ਹਾਂਜੀ।
ਠੀਕ ਹੈ ਬਾਈ। ਬਾਈ ਜਿਹੜੀ ਊਠ ਦੀ ਖੁਰਾਕ ਆ ਹਨਾ, ਤੇ ਉਹ ਊਠ ਕੀ ਕੀ ਕੁਝ ਖਾਂਦਾ ਬਾਈ?
ਹਾਂਜੀ। ਉਹੋ ਜੀ ਜਿਵੇਂ ਕਹਿੰਦੇ ਵੀ ਇਹ ਮਾਰੂਥਲ ਦਾ ਜਹਾਜ਼ ਹੈਗਾ, ਸੁੱਕੇ ਨੀਰੇ ਤੋਂ ਬਿਨਾਂ ਬਚਦਾ ਨਹੀਂ। ਇਹ ਆਪਾਂ ਚਾਰ ਮਹੀਨੇ ਦਾ ਬੱਚਾ ਲਿਆਂਦਾ ਸੀ, ਬੱਚਾ ਲਿਆਂਦਾ ਕਰਕੇ ਬਾਈ ਇਹ ਦਾਣੇ ਦੂਣੇ ਤੇ ਲੱਗ ਗਿਆ, ਸੰਨੀ ਤੇ ਮੰਗਾਂ ਵਾਲੀ ਤੇ।
ਹਾਂਜੀ। ਠੀਕ ਹੈ ਬਾਈ।
ਇਹਨੂੰ ਖਲ ਪਾ ਦੇ, ਲੇਟੀ ਪਾ ਦੇ, ਛੋਲਿਆਂ ਦਾ ਦਾਣਾ ਪਾ ਦੇ, ਕਣਕ ਦਾ ਪਾ ਦੇ, ਚੋਕਰ ਪਾ ਦੇ, ਜੋ ਮਰਜ਼ੀ ਪਾ ਦੇ, ਹਰਾ ਚਾਰਾ ਇਹ ਸਾਰਾ ਕੁਝ ਖਾਂਦਾ ਬਾਈ।
ਹਾਂਜੀ। ਠੀਕ ਹੈ ਬਾਈ।
ਹਾਂਜੀ।
ਤੇ ਬਾਈ ਵਿਆਹ ਸ਼ਾਦੀਆਂ ਤੇ ਫਿਰ ਜਾਂਦੇ ਹੁਣ?
ਹਾਂ ਬਾਈ, ਵਿਆਹ ਸ਼ਾਦੀਆਂ ਤੇ ਆਪਾਂ ਦੂਰ ਦੂਰ ਤੱਕ ਜਾਂਦੇ, ਸੌ ਸੌ ਡੂਢ ਡੂਢ ਸੌ ਕਿਲੋਮੀਟਰ ਇੱਕ ਸਾਈਡ ਵੀ ਲੰਘ ਜਾਂਦੇ ਆਂਗੇ।
ਠੀਕ ਹੈ ਬਾਈ।
ਹਾਂਜੀ
ਠੀਕ ਹੈ। ਤੇ ਬਾਈ ਕਿੰਨੇ ਟਾਈਮ 'ਚ ਜਦੋਂ ਤੁਸੀਂ ਊਠ ਨੂੰ ਸਿਖਾਉਣ ਲੱਗੇ ਸੀ ਨਾ, ਕਿੰਨੇ ਟਾਈਮ ਦੇ ਵਿੱਚ ਸਿੱਖਿਆ ਬਾਈ ਇਹ?
ਹਾਂਜੀ। ਇਹਨੇ ਉੱਠਣੇ ਲਵਾ ਤੇ ਸੀਗੇ ਜੀ ਪੰਜ ਛੇ ਮਹੀਨੇ। ਫਿਰ ਐਂ ਸੀਗਾ ਕਿਸੇ ਦਿਨ ਆਪਾਂ ਤੋਂ ਰੈਸਟ ਵੱਜ ਜਾਂਦੀ ਸੀਗੀ ਵੀ ਨਹੀਂ ਉਹ ਕੰਮ ਕਰਵਾਇਆ ਜਾਂਦਾ, ਫਿਰ ਹੌਲੀ ਹੌਲੀ ਠੰਡੇ ਮਤੇ ਨਾਲ ਇਹਨੂੰ ਇਹ ਕੰਮ ਤੇ ਲਾਇਆ ਬਾਈ।
ਹਾਂਜੀ। ਹਾਂਜੀ। ਠੀਕ ਹੈ ਬਾਈ।
ਲੱਗੇ ਸੀ ਪੰਜ ਛੇ ਮਹੀਨੇ ਉੱਠ ਨੂੰ ਕੰਮ ਕਰਨ।
ਠੀਕ ਹੈ, ਮਤਲਬ ਕਿ ਬਾਈ ਇਹ ਜਦੋਂ ਆਪਾਂ ਸਿਖਾਉਣੇ ਆ ਜਾਨਵਰ ਨੂੰ, ਇਹਦੇ ਵਿੱਚ ਪਿਆਰ ਦੀ ਲੋੜ ਪੈਂਦੀ ਹੈ ਨਾ ਜ਼ਿਆਦਾ, ਪਿਆਰ ਮੁਹੱਬਤ ਦੀ।
ਦੇਖੋ ਜੀ, ਕੁੱਟਣ ਮਾਰਨ ਦੀ ਤਾਂ ਇਹਨਾਂ ਨੂੰ ਕੋਈ ਲੋੜ ਨਹੀਂ, ਇਹਨਾਂ ਨੂੰ ਤਾਂ ਪਿਆਰ ਦੇਣ ਦੀ ਕੋਈ ਲੋੜ ਹੈ। ਗੁੰਗੇ ਆ ਬਸ, ਕਿ ਬੋਲਣ ਬੋਲਣ ਨਹੀਂ ਜਾਣਦੇ ਜੀ, ਉਹ ਸਾਰਾ ਕੁਝ ਜਾਣਦੇ ਆ।
ਹਾਂਜੀ ਹਾਂਜੀ, ਇਹ ਜਾਨਵਰ ਕਿਉਂਕਿ ਪਿਆਰ ਦੇ ਨਾਲ ਹੀ ਆ।
ਜਿਵੇਂ ਇਹਨਾਂ ਨੂੰ ਕਹਿ ਦਈਏ ਉਵੇਂ ਗੱਲਬਾਤ ਮੰਨਦੇ ਆ।
ਹਾਂਜੀ।
ਐਵੇਂ ਕੁੱਟ ਕੱਟ ਕੇ ਮਨਾਉਣ ਦਾ ਤਾਂ ਕੀ ਫਾਇਦਾ, ਇਹਨਾਂ ਨੂੰ ਤਾਂ ਪਿਆਰ ਨਾਲ ਮਨਾਉਣ ਦਾ ਫਾਇਦਾ।
ਹਾਂਜੀ ਹਾਂਜੀ, ਇਹ ਤਾਂ ਹੈ।
ਫਿਰ ਕੁੱਟ ਕੇ ਤਾਂ ਜਿਹੋ ਜਿਹਾ ਕੰਮ ਕਰਾਇਆ ਪਸ਼ੂ ਤੋਂ ਜਿਹੋ ਜਿਹਾ ਨਾ ਕਰਾਇਆ।
ਹਾਂਜੀ। ਹਾਂਜੀ ਹਾਂਜੀ, ਇਹ ਤਾਂ ਹੈ ਬਾਈ।
ਹਾਂਜੀ
ਮਤਲਬ ਕਿ ਬੇਜ਼ਬਾਨਾਂ ਨਾਲ ਪੂਰੀ ਮੁਹੱਬਤ ਆ ਤੁਹਾਡੀ।
ਹਾਂਜੀ ਹਾਂਜੀ, ਪਿਆਰ ਬਹੁਤ ਇਹਨਾਂ ਨਾਲ, ਆਪਣੀ ਗੱਲਬਾਤ ਸਾਰੀ ਸੁਣਦੇ ਆ ਬਾਈ, ਮੰਨਦੇ ਆ, ਜਿਵੇਂ ਕਹਿ ਦਿੰਦੇ ਉਵੇਂ ਕਰਦੇ ਆ।
ਠੀਕ ਹੈ ਬਾਈ।
ਜਿਵੇਂ ਲੋਕ ਕਹਿੰਦੇ ਵੀ ਇਹ ਜਾਨਵਰ ਗੱਲ ਨੂੰ ਮੰਨਦੇ ਨਹੀਂਗੇ, ਨਹੀਂ ਸਭ ਮੰਨਦੇ, ਇਹਨਾਂ ਨੂੰ ਸਿਖਾਉਣੀ ਪੈਂਦੀ ਆ ਬਾਈ ਗੱਲਬਾਤ।
ਹਾਂਜੀ। ਠੀਕ ਹੈ ਬਾਈ।
ਹਾਂਜੀ
ਤੇ ਬਾਈ ਹੁਣ ਜਦੋਂ ਤੁਸੀਂ ਵਿਆਹ ਸ਼ਾਦੀਆਂ ਦੇ ਵਿੱਚ ਜਾਂਦੇ ਹੋ ਹਨਾ, ਇਹ ਤੋਂ ਕੀ ਕੰਮ ਲਿਆ ਜਾਂਦਾ ਵੀ ਵਿਆਹ ਸ਼ਾਦੀਆਂ ਦੇ ਵਿੱਚ ਬੱਗੀ ਦਾ?
ਹਾਂਜੀ। ਵਿਆਹ ਸ਼ਾਦੀਆਂ ਦੇ ਵਿੱਚ ਕੰਮ ਜੀ ਦੇਖੋ ਵੀ ਜਿਵੇਂ ਤੜਕੇ ਬਰਾਤ ਤੁਰਦੀ ਹੈਗੀ ਤੇ ਉਸ ਟਾਈਮ ਕੋਈ ਮੰਦਿਰ 'ਚ ਮੱਥਾ ਟੇਕਦਾ, ਕੋਈ ਮਸਜਿਦ 'ਚ, ਕੋਈ ਗੁਰੂ ਘਰ 'ਚ ਬਾਬੇ ਦੇ ਦਰਬਾਰ 'ਚ ਮੱਥਾ ਟੇਕ ਕੇ ਹਰੇਕ ਬੰਦਾ ਤੁਰਦਾ ਗਾ, ਆਪੋ ਆਪਣੇ ਧਾਮ ਨੂੰ ਮੰਨਦਾ ਦੇਖੋ।
ਹਾਂਜੀ। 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 ਹਾਂਜੀ ਹਾਂਜੀ। ਹਾਂਜੀ।
ਉਦੋਂ ਫਿਰ ਘਰੋਂ ਲਾ ਕੇ ਮਲਵਈ ਗਿੱਧਾ ਗੁੱਧਾ ਹੁੰਦਾ ਗਾ ਨਾਲ, ਉੱਥੋਂ ਤੱਕਰ ਗੁਰੂ ਘਰ ਤੱਕਰ ਮੱਥਾ ਟਿਕਾਉਣ 'ਚ ਵੀ ਬੁਲਾ ਲੈਂਦੇ ਆਪਾਂ ਨੂੰ।
ਹਾਂਜੀ। ਠੀਕ ਹੈ ਜੀ।
ਫਿਰ ਉਸ ਤੋਂ ਬਾਅਦ ਜਿਵੇਂ ਨਾਨਕਾ ਮੇਲ ਆਉਂਦਾ ਗਾ, ਉਹ ਸਾਈਡ ਤੇ ਖੜ ਜਾਂਦੇ ਆ, ਉਹਨਾਂ ਦੀ ਐਂਟਰੀ ਮਰਵਾਉਣੀ ਹੁੰਦੀ ਆ ਘਰ ਤੱਕਰ, ਉਦੋਂ ਵੀ ਆਪਾਂ ਨੂੰ ਬੁਲਾ ਲੈਂਦੇ ਆ।
ਹਾਂਜੀ। ਠੀਕ ਹੈ। ਠੀਕ ਹੈ।
ਫਿਰ ਹੱਥ ਨੇ ਡੋਲੀ ਲਾਹੁਣ ਵੇਲੇ ਜਦੋਂ ਲਾੜਾ ਲਾੜੀ ਆਉਂਦੇ ਆ, ਉਦੋਂ ਵੀ ਆਪਾਂ ਨੂੰ ਬੁਲਾ ਲੈਂਦੇ ਆ ਬਾਈ, ਉਦੋਂ ਲਾਹੁਣ 'ਚ ਵੀ ਬੁਲਾ ਲੈਂਦੇ ਆ।
ਹਾਂਜੀ ਹਾਂਜੀ।
ਫਿਰ ਨਗਰ ਕੀਰਤਨਾਂ 'ਚ ਵੀ ਬੁਲਾ ਲੈਂਦੇ ਆ, ਫਿਰ ਸਕੂਲਾਂ 'ਚ ਵੀ ਬੁਲਾ ਲੈਂਦੇ ਆ।
ਠੀਕ ਹੈ ਬਾਈ। ਠੀਕ ਹੈ ਬਾਈ।
ਮਾਲਕ ਦੀ ਕਿਰਪਾ ਬਾਈ, ਆਪਾਂ ਨੂੰ ਵਧੀਆ ਪ੍ਰੇਮ ਆ ਸਾਰੇ, ਕਿਰਪਾ ਮਾਲਕ ਦੀ ਬਾਈ, ਸਾਰਿਆਂ ਨਾਲ ਪ੍ਰੇਮ ਆ, ਸਾਰੇ ਹੀ ਸੱਦ ਸੁੱਦ ਲੈਂਦੇ ਆਪਾਂ ਨੂੰ।
ਵੀ ਚਾਰੇ ਪਾਸੇ ਹੀ ਚੱਲਦਾ ਕੰਮ ਆ। ਠੀਕ ਹੈ ਬਾਈ।
ਨਗਰ ਕੀਰਤਨ 'ਚ ਵੀ ਸੱਦਦੇ ਆ, ਵਿਆਹਾਂ 'ਚ ਵੀ ਸੱਦਦੇ ਆ, ਸਕੂਲਾਂ 'ਚ ਵੀ ਸੱਦ ਲੈਂਦੇ ਆ।
ਠੀਕ ਹੈ। ਹਾਂਜੀ ਹਾਂਜੀ। ਠੀਕ ਹੈ ਬਾਈ।
ਹਾਂਜੀ, ਸਾਰੇ ਬੁਲਾਉਂਦੇ ਆ ਜੀ।
ਤੇ ਮਤਲਬ ਕਿ ਤੁਸੀਂ ਇਹ ਪੁਰਾਣਾ ਵਿਰਸਾ ਸਾਂਭ ਕੇ ਰੱਖਿਆ, ਕਿਉਂਕਿ ਪੁਰਾਣੇ ਸਮਿਆਂ ਦੇ ਵਿੱਚ ਬਾਈ ਬਰਾਤਾਂ ਜਿਹੜੀਆਂ ਹਨਾ ਊਠਾਂ ਤੇ, ਊਠਾਂ ਘੋੜਿਆਂ ਤੇ ਜਾਂਦੀਆਂ ਹੁੰਦੀਆਂ ਹਨਾ ਬਾਈ, ਤੇ ਉਹ ਪੁਰਾਣੇ ਵਿਰਸੇ ਨੂੰ ਮਤਲਬ ਤੁਸੀਂ ਸੰਭਾਲ ਕੇ ਰੱਖਿਆ ਨਾ ਬਾਈ।
ਹਾਂਜੀ ਹਾਂਜੀ ਹਾਂਜੀ। ਇਹ ਜੀ ਦੇਖੋ, ਜੇ ਆਪਾਂ ਆਪਦੇ ਮੂੰਹ ਨਾਲ ਵਡਿਆਈ ਕਰੀਏ ਵੀ ਆਪਾਂ ਐਂ ਕਰਤਾ ਉਹ ਕਰਤਾ, ਇਹ ਪ੍ਰਮਾਤਮਾ ਨੇ ਆਪਣੀ ਬਾਂਹ ਫੜੀ।
ਹਾਂਜੀ।
ਆਪਾਂ ਨੂੰ ਸ਼ੌਂਕ ਸੀ ਬਚਪਨੇ ਤੋਂ ਜਾਨਵਰ ਰੱਖਣ ਦਾ।
ਠੀਕ ਹੈ ਬਾਈ, ਕਰਾਉਣ ਵਾਲਾ ਉਹੀ ਹੁੰਦਾ ਨਾ ਮਾਲਕ।
ਹਾਂਜੀ ਹਾਂਜੀ, ਆਪਾਂ ਨੂੰ ਸ਼ੌਂਕ ਸੀਗਾ ਬਚਪਨੇ ਤੋਂ, ਬਸ ਜਿਵੇਂ ਜਿਵੇਂ ਆਪਾਂ ਆਹ ਬੱਗੀ ਬਣਾ ਲਈ, ਆਪਣੇ ਪ੍ਰੇਮ ਵਾਲੇ ਬੰਦਿਆਂ ਨੂੰ ਸਾਰਿਆਂ ਨੂੰ ਸੋਹਣੀ ਲੱਗੀ, ਉਹ ਫਿਰ ਆਪਾਂ ਨੂੰ ਹੌਲੀ ਹੌਲੀ ਬੁਲਾਉਣ ਲੱਗ ਗਏ ਵਿਆਹਾਂ ਸ਼ਾਦੀਆਂ 'ਚ।
ਹਾਂਜੀ। ਹਾਂਜੀ ਬਾਈ।
ਹੁਣ ਤਾਂ ਮਾਲਕ ਦੀ ਕਿਰਪਾ ਸੱਤ ਅੱਠ ਸਾਲ ਹੋ ਗਏ ਆਪਾਂ ਨੂੰ ਇਹ ਕੰਮ ਕਰਦਿਆਂ ਨੂੰ, ਬਹੁਤ ਦੂਰ ਤੱਕਰ ਬੁਲਾ ਲੈਂਦੇ, ਗੁਰੂ ਦੀ ਕਿਰਪਾ ਜੀ ਹੁਣ ਤਾਂ।
ਠੀਕ ਹੈ ਬਾਈ। ਠੀਕ ਹੈ ਬਾਈ। ਤੇ ਜਿਹੜਾ ਬਾਈ ਘੋੜਿਆਂ ਦਾ ਸ਼ੌਂਕ ਆ ਨਾ, ਇਹ ਵੱਖਰਾ ਜਿਹਾ ਸ਼ੌਂਕ ਆ ਇੱਕ, ਤੇ ਘੋੜਿਆਂ ਦਾ ਸ਼ੌਂਕ ਕਿਵੇਂ ਪਿਆ ਬਾਈ ਇਹ?
ਹਾਂਜੀ। ਘੋੜਿਆਂ ਦਾ ਸ਼ੌਂਕ ਵੀ ਆਪਾਂ ਨੂੰ ਜੀ ਬਚਪਨੇ ਤੋਂ ਹੀ ਆ। ਪਹਿਲਾਂ ਇੱਕ ਘੋੜੀ ਹੁੰਦੀ ਸੀ, ਫਿਰ ਕਈ ਕਰਤੀਆਂ ਸੀਗੀਆਂ, ਹੁਣ ਦੋ ਘੋੜੀਆਂ ਤਾਂ ਹੁਣ ਵੀ ਆਪਣੇ ਕੋਲੇ ਰੱਖੀਆਂ ਹੋਈਆਂ।
ਹਾਂਜੀ। ਠੀਕ ਹੈ ਬਾਈ।
ਇਹ ਵੀ ਜਿਵੇਂ ਖੇਤੋਂ ਕੱਖ ਕੰਡਾ ਲੈ ਆਈਦਾ, ਆਪਦਾ ਸ਼ੌਂਕ ਪੂਰਾ ਕਰ ਲਈਦਾ, ਵਿਆਹ ਸ਼ਾਦੀ ਲੱਗ ਜਾਂਦੇ, ਸੂਸ ਆ ਪੈਂਦੀਆਂ, ਬੱਚੇ ਦੇ ਦਿੰਦੀਆਂ।
ਹਾਂਜੀ ਹਾਂਜੀ। ਠੀਕ ਹੈ ਬਾਈ।
ਆਪਾਂ ਨੂੰ ਸਾਰੇ ਜਾਨਵਰਾਂ ਦਾ ਹੀ ਲਾ, ਮੁਰਗਿਆਂ ਮਰਗਿਆਂ ਤੋਂ, ਕਬੂਤਰਾਂ ਤੋਂ, ਡੌਗੀ ਤੋਂ, ਤੁਸੀਂ ਦੇਖੀ ਆ ਮੰਗਾ ਮੰਗਾ ਤੇ ਕੁੱਲ ਜਾਨਵਰ ਦੇ ਸ਼ੌਂਕ ਆਪਣੇ ਕੋਲੇ ਮਹਾਰਾਜ ਦੀ ਕਿਰਪਾ ਜੀ, ਸਾਰੇ ਜਾਨਵਰ ਰੱਖੇ ਹੋਏ ਆ।
ਹਾਂਜੀ ਹਾਂਜੀ। ਠੀਕ ਹੈ ਬਾਈ। ਤੇ ਬਾਈ ਜਿਵੇਂ ਆਪਾਂ ਬਿਨ ਕੈਮਰੇ ਤੋਂ ਗੱਲ ਕਰ ਰਹੇ ਸੀ ਨਾ ਪਹਿਲਾਂ, ਤੁਸੀਂ ਦੱਸਿਆ ਵੀ ਆਪਣੇ ਕੋਲ, ਤੁਹਾਡੇ ਕੋਲ ਪਹਿਲਾਂ ਬਦਾਮੀ ਰੰਗ ਦੀ ਘੋੜੀ ਹੁੰਦੀ ਸੀ ਜਿਹੜੀ, ਉਹਦਾ ਕੀ ਕਾਰਨ ਬਣਿਆ ਸੀ ਬਾਈ ਮਰਨ ਦਾ?
ਹਾਂਜੀ ਹਾਂਜੀ। ਉਹ ਤਾਂ ਜੀ ਦੇਖੋ ਬਸ ਜਦੋਂ ਕੋਈ ਘਟ ਗਈ ਮਹਾਰਾਜ ਦੀ ਕਿਰਪਾ ਨਾਲ, ਕੋਈ ਪਤਾ ਹੀ ਨਹੀਂ ਲੱਗਦਾ। ਉਹ ਵੀ ਘੋੜੀ ਬਹੁਤ ਚੰਗੀ ਸੀਗੀ। ਹੁਣ ਵੀ ਘੋੜੀਆਂ ਜਿਹੜੀਆਂ ਆਪਾਂ ਲਿਆਂਦੀਆਂ ਨੇ, ਇਹ ਵੀ ਬਹੁਤ ਵਧੀਆ ਕੰਮ ਕਰਦੀਆਂ, ਜਿਵੇਂ ਕਹਿ ਦਈਏ ਇਹ ਵੀ ਆਖੇ ਔਖੇ ਲੱਗਦੀਆਂ ਨੇ, ਆਪਣੇ ਸਾਰੀ ਗੱਲਬਾਤ ਸੁਣਦੀਆਂ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਬਾਈ।
ਉਹ ਵੀ ਆਪਣੀ ਘਰੇ ਪਾਲੀ ਵੀ ਘੋੜੀ ਸੀਗੀ ਜੀ। ਹਾਂ ਹਾਂ,
ਠੀਕ ਹੈ, ਮਤਲਬ ਕਿ ਮੇਨ ਘੋੜੀ ਸਾਡੇ ਕੋਲ ਪਹਿਲਾਂ ਸਭ ਤੋਂ ਉਹੀ ਸੀ।
ਉਹੀ ਸੀ। ਹੋਰ ਵੀ ਸੀਗੀਆਂ ਜੀ ਦਸ ਬਾਰਾਂ ਘੋੜੀਆਂ, ਫਿਰ ਹੌਲੀ ਹੌਲੀ ਵੇਚ ਕੇ ਉਹ ਆਪਾਂ ਕੱਲੀ ਰੱਖ ਲਈ ਸੀਗੀ।
ਠੀਕ ਹੈ ਬਾਈ। ਠੀਕ ਹੈ।
ਹਾਂਜੀ ਹਾਂ।
ਤੇ ਇਸ ਇਸ ਟਾਈਮ ਬਾਈ ਦੋਨੇ ਘੋੜੀਆਂ ਗੱਭਣ ਆ?
ਹਾਂ, ਦੋਨੇ ਘੋੜੀਆਂ ਗੱਭਣ, ਇੱਕ ਤਾਂ ਬਾਈ ਹਰਵਿੰਦਰ ਵਾਲੇ ਘੋੜੇ ਤੋਂ ਆ ਗੱਭਣ।
ਹਾਂਜੀ।
ਹਾਂਜੀ, ਦੋਨੇ ਹੀ ਉਸੇ ਤੋਂ ਗੱਭਣ ਆ ਜੀ ਘੋੜੀਆਂ ਆਪਣੀਆਂ।
ਠੀਕ ਹੈ ਬਾਈ। ਠੀਕ ਹੈ ਬਾਈ।
ਹਾਂਜੀ ਹਾਂਜੀ
ਤੇ ਬਾਈ ਦਰਸ਼ਕਾਂ ਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹੁੰਦੇ ਹੋ? ਜਿਵੇਂ ਅੱਜ ਦੀ ਨੌਜਵਾਨ ਪੀੜ੍ਹੀ ਆ ਨਾ ਬਾਈ, ਉਹ ਨਸ਼ਿਆਂ ਦੇ ਵੱਲ ਜਾ ਰਹੀ ਆ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਬਾਈ?
ਹਾਂਜੀ ਹਾਂਜੀ। ਉਹਨਾਂ ਨੂੰ ਆਪਾਂ ਇਹੀ ਸੁਨੇਹਾ ਦੇਣਾ ਚਾਹੁੰਦੇ ਹਾਂ ਬਾਈ ਯਾਰ, ਆਹ ਦੇਖ ਕੇ ਆਪਣੇ ਜਾਨਵਰ ਵੀ ਦੇਖ ਕੇ, ਹੋਰ ਵੀ ਭੈਣਾਂ ਭਾਈਆਂ ਦੇ ਜਾਨਵਰ ਦੇਖ ਕੇ ਜੇ ਕਿੱਤੇ 'ਚ ਪੈ ਜਾਣ, ਨਾਲੇ ਤਾਂ ਨਸ਼ੇ ਤੋਂ ਬਚ ਜਾਣਗੇ, ਨਾਲੇ ਇਹਨਾਂ ਦਾ ਸ਼ੌਂਕ ਬੱਲਾ।
ਹਾਂਜੀ ਹਾਂਜੀ ਹਾਂਜੀ
ਤੇਰੇ ਵਰਗੇ ਭੈਣ ਭਾਈ ਆਉਂਦੇ ਆਗੇ, ਕਿਹੜਾ ਕਿਸੇ ਨੂੰ ਕਿਸੇ ਕੋਲੇ ਟਾਈਮ ਨਹੀਂ ਬਾਈ ਮਿਲਣ ਦਾ।
ਹਾਂਜੀ ਹਾਂਜੀ ਬਾਈ।
ਜਾਨਵਰਾਂ ਦਾ ਕਰਕੇ ਹਰੇਕ ਬੰਦਾ ਭੱਜ ਕੇ ਬੁਲਾਉਂਦਾ, ਹਰੇਕ ਬੰਦਾ ਹੱਥ ਕਰਦਾ ਗਾ।
ਸਹੀ ਆ, ਹਾਂਜੀ। ਹਾਂ ਬਾਈ। ਠੀਕ ਹੈ ਬਾਈ।
ਹੁਣ ਜਦੋਂ ਅਸੀਂ ਦੂਰ ਨੇੜੇ ਵਿਆਹਾਂ ਸ਼ਾਦੀਆਂ 'ਚ ਜਾਂਦੇ ਹਾਂ, ਤੁਸੀਂ ਦੇਖਿਆ ਹੀ ਉੱਠ ਆਪਣਾ ਸ਼ਿੰਗਾਰਿਆ ਵਾ ਤੇ ਘੋੜੀ ਮਾਲਕ ਦੀ ਕਿਰਪਾ ਨਾਲ, ਆਪਾਂ ਤਾਂ ਕੌਣ ਆ, ਪ੍ਰਮਾਤਮਾ ਦਾ ਦੇਣ ਆ ਉਹ ਤਾਂ।
ਹਾਂਜੀ ਬਾਈ।
ਆਪਾਂ ਨੂੰ ਸਾਰੇ ਖੁਸ਼ ਹੋ ਕੇ ਬੁਲਾਉਂਦੇ ਆ, ਕੋਈ ਗੱਡੀਆਂ ਗੁੱਡੀਆਂ ਲੈ ਕੇ ਮੂਹਰੇ ਖੜ ਜਾਂਦੇ ਆ, ਮੋਟਰਸਾਈਕਲਾਂ ਤੇ, ਹਰੇਕ ਕੋਲੇ ਆਪੋ ਆਪਣੇ ਸਾਧਨ ਆ।
ਹਾਂਜੀ
ਉਦੋਂ ਫਿਰ ਫੋਟੋਆਂ ਵੀ ਲਾਉਂਦੇ ਆ, ਵਧੀਆ ਪ੍ਰੇਮ ਵੀ ਦਿੰਦੇ ਆ, ਆਪਾਂ ਨੂੰ ਸਾਥ ਵੀ ਦਿੰਦੇ ਆ, ਚਾਹ ਪਾਣੀ ਵੀ ਪੁੱਛਦੇ ਆ, ਕੁੱਲ ਗੱਲਬਾਤ ਕਰਦੇ ਆ, ਪੂਰਾ ਸਾਥ ਦਿੰਦੇ ਆ ਬਈ ਆਪਣਾ ਯਾਰ ਹਰੇਕ ਬੰਦਾ।
ਹਾਂਜੀ ਹਾਂਜੀ। ਠੀਕ ਹੈ ਬਾਈ। ਮਤਲਬ ਕਿ ਜਦੋਂ ਵਿਆਹ ਸ਼ਾਦੀਆਂ ਜਾਂਦੇ ਹੋ, ਜਾ ਕੇ ਰੌਣਕਾਂ ਲਾ ਦਿੰਦੇ ਹੋ ਕਿਰਾਂ ਤਾਂ ਨਾ ਬਾਈ?
ਪਰਮਾਤਮਾ ਹੀ ਆ ਬਾਈ, ਉਹ ਤਾਂ ਆਪ ਕਹਿੰਦੇ ਕਹਿੰਦੇ ਯਾਰ ਬਾਈ ਵੀ ਆਹ ਜਿਹੜੇ ਜਾਨਵਰ ਤੂੰ ਲੈ ਕੇ ਆਇਆ ਵੀ ਪਿੰਡ 'ਚ ਯਾਰ ਆਪਣੇ ਪਹਿਲੀ ਵਾਰੀ ਆਇਆ, ਦੂਜੀ ਵਾਰੀ ਆਇਆ, ਬਸ ਐਂ ਕਈ ਗੱਲਾਂ ਹੋ ਜਾਂਦੀਆਂ ਨੇ।
ਕਿਉਂ? ਹਾਂਜੀ ਬਾਈ। ਹਾਂਜੀ ਹਾਂਜੀ।
ਇਹ ਜਾਨਵਰ ਜੀ ਆਏ ਆ ਵੀ ਹਰੇਕ ਬੰਦਾ ਰੱਖ ਨਹੀਂ ਨਾ ਸਕਦਾ, ਇਹਨਾਂ ਦੀ ਸਮਾਈ ਥੋੜੀ ਜੀ।
ਹਾਂ ਹਾਂ ਬਾਈ। ਹਾਂਜੀ। ਇਹ ਤਾਂ ਮਾਲਕ ਦੀ ਕਿਰਪਾ, ਜਿੱਥੇ ਬਾਬੇ ਨਾਨਕ ਦੀ ਕਿਰਪਾ ਬਾਈ, ਉੱਥੇ ਹੀ ਆਉਂਦੇ ਆ ਨਾ ਇਹ ਜਾਨਵਰ।
ਉੱਥੇ ਹੀ ਆਉਂਦੇ ਆ ਜੀ। ਹਾਂਜੀ ਹਾਂਜੀ।
ਤੇ ਬਾਈ ਜਿਵੇਂ ਆਪਾਂ ਦੇਖਿਆ ਸੀ, ਆਪਾਂ ਮੈਂ ਵੀ ਉੱਥੇ ਵਿਆਹ ਤੇ ਗਿਆ ਸੀ, ਉਦੋਂ ਵੀ ਤੁਸੀਂ ਸਾਨੂੰ ਮਿਲੇ ਸੀ, ਉੱਥੇ ਵੀ ਪੂਰੀਆਂ ਰੌਣਕਾਂ ਬੰਨ੍ਹਦੇ ਹੈ ਨਾ ਕਿਰਾਂ ਤਾਂ ਜਾ ਕੇ ਬਾਈ।
ਹਾਂ, ਰੌਣਕਾਂ ਦਾ ਜੀ ਦੇਖੋ ਜਿਹੜੇ ਪੰਜਾਬੀ ਵਿਰਸਾ ਹੁਣ ਇਹ ਚੀਜ਼ ਨੂੰ ਨਾ ਜਿਹੜੇ ਪੁਰਾਣੇ ਵੀ ਬਜ਼ੁਰਗ ਆ ਗਏ ਉਹ ਵੀ ਬਹੁਤ ਮੰਨਦੇ ਆਗੇ।
ਹਾਂਜੀ
ਹਰੇਕ ਬੰਦਾ ਦੇਖਦਾ ਵੀ ਯਾਰ ਇੰਨਾ ਸ਼ਿੰਗਾਰਿਆ ਵਾ ਹਨਾ, ਵੀ ਉੱਠ ਆਇਆਗਾ, ਆਪਾਂ ਉੱਠ ਦੇਖੀਏ।
ਹਾਂਜੀ ਹਾਂਜੀ, ਇਹ ਤਾਂ ਹੈ ਬਾਈ। ਹਾਂਜੀ।
ਹੁਣ ਇਹ ਚੀਜ਼ਾਂ ਬਸ ਦੇਖਣ ਨੂੰ ਲੋਪ ਹੀ ਹੋ ਗਈਆਂ ਬਾਈ ਯਾਰ, ਕੋਈ ਰੱਖ ਨਹੀਂ ਰਿਹਾ ਇਹ ਚੀਜ਼ਾਂ ਨੂੰ।
ਅਲੋਪ ਹੋ ਗਿਆ, ਸਹੀ ਗੱਲ ਆ ਬਾਈ, ਸਹੀ ਗੱਲ ਆ।
ਹਾਂ ਹਾਂਜੀ ਹਾਂਜੀ
ਤੇ ਬਾਈ ਜਿਵੇਂ ਹੁਣ ਤੁਸੀਂ ਦੇਖ ਰਹੇ ਹੋ ਅੱਜ ਕੱਲ੍ਹ ਇਨਸਾਨਾਂ ਦੇ ਵਿੱਚ ਉਹ ਚੀਜ਼ ਨਹੀਂ ਰਹੀ ਵਫਾਦਾਰੀ ਹਨਾ, ਤੇ ਉਹ ਜਾਨਵਰਾਂ ਦੇ ਵਿੱਚ ਬਹੁਤ ਜ਼ਿਆਦਾ ਹੈ ਨਾ ਇਹ ਚੀਜ਼, ਇਹ ਧੋਖਾ ਨਹੀਂ ਦਿੰਦੇ ਬਾਈ।
ਹਾਂਜੀ। ਜਾਨਵਰਾਂ ਦੀ ਤਾਂ ਆਪਾਂ ਜੀ ਪਹਿਲਾਂ ਵੀ ਗੱਲ ਕਰਕੇ ਹਟਿਆ ਤੁਹਾਡੇ ਨਾਲ ਵੀ ਇਹ ਇਹਨਾਂ ਨੂੰ ਜਿਵੇਂ ਆਪਾਂ ਕਹਿ ਦਈਏ ਸਾਰੀ ਗੱਲਬਾਤ ਮੰਨਦੇ ਆ, ਸੁਣਦੇ ਆ।
ਹਾਂਜੀ ਹਾਂਜੀ
ਤੁਸੀਂ ਆਪਣਾ ਉੱਠ ਵੀ ਦੇਖਿਆ ਹੋਊ, ਡੌਗੀ ਵੀ ਦੇਖਿਆ ਹੋਊਗਾ।
ਹਾਂਜੀ ਹਾਂਜੀ ਬਾਈ।
ਇਹ ਸ਼ੌਂਕ ਦੀ ਗੱਲ ਆ, ਜੇ ਆਪਾਂ ਨੂੰ ਆਪ ਨੂੰ ਗੱਲਬਾਤ ਆਉੜਦੀ, ਆਪਣਾ ਆਪ ਦਾ ਦਿਮਾਗ ਖੁੱਲ੍ਹਾ ਗਾ ਤਾਂ ਆਪਾਂ ਇਹਨਾਂ ਦਾ ਖੋਲ ਸਕਦੇ ਆ ਬਾਈ।
ਹਾਂਜੀ। ਠੀਕ ਹੈ ਬਾਈ।
ਜੇ ਆਪਾਂ ਨੂੰ ਆਪ ਨੂੰ ਨਹੀਂ ਇਹਨਾਂ ਨਾਲ ਗੱਲ ਕਰਨ ਦਾ ਪਤਾ ਹੈਗਾ, ਫਿਰ ਆਪਾਂ ਇਹਨਾਂ ਦਾ ਦਿਮਾਗ ਵਿਚਾਰਿਆਂ ਦਾ ਕੀ ਖੋਲਾਂਗੇ।
ਠੀਕ ਹੈ ਬਾਈ।
ਇਹ ਗੁੰਗੇ ਆ ਬਾਈ, ਅਣਭੋਲ ਆ ਗਏ, ਸਭ ਕੁਝ ਜਾਣਦੇ ਆ, ਜਿਵੇਂ ਤੂੰ ਕਹਿ ਦੇਗਾ ਉਵੇਂ ਹੀ ਕਰਨਗੇ, ਸਾਰੇ ਕੰਮ ਕਰਦੇ ਆਗੇ। ਗੱਲ ਕਰ ਵੀ ਥੋੜਾ ਜਿਹਾ ਬੰਦਾ ਇਹਨਾਂ ਨੂੰ ਬਾਈ ਸਿਖਾਉਣ ਵਾਲਾ ਹੋਣਾ ਚਾਹੀਦਾ ਗਾ।
ਠੀਕ ਹੈ ਬਾਈ। ਸਹੀ ਗੱਲ ਆ ਬਾਈ।
ਹਾਂ
ਤੇ ਬਾਈ ਜੇ ਕਿਸੇ ਬੰਦੇ ਨੇ ਆਪਣੇ ਵੀਡੀਓ ਰਾਹੀਂ ਹਨਾ ਤੇ ਤੁਹਾਡੇ ਤੋਂ ਘੋੜੀ ਜਾਂ ਊਠ ਨੂੰ ਸਿਖਾਉਣਾ ਹੋਵੇ, ਸਿਖਲਾਈ ਦੇਣੀ ਹੋਵੇ, ਤਾਂ ਤੁਸੀਂ ਸਿਖਾ ਸਿਖਾ ਦਿੰਦੇ ਹੋ ਬਾਈ?
ਹਾਂਜੀ ਹਾਂਜੀ। ਦੇਖੋ ਜੀ ਗੱਲ ਆਇਆ ਵੀ ਸਿਖਾ ਤਾਂ ਦਿੰਦੇ ਆ ਬਾਈ ਯਾਰ, ਇੰਨਾ ਆਪਣੇ ਕੋਲ ਐ ਨਹੀਂ ਸਮਾਂ ਹੈਗਾ ਵੀ ਆਪਾਂ ਅਗਲੇ ਤੋਂ ਪੈਸੇ ਲੈ ਲਈਏ, ਵੀ ਆਪਾਂ ਅਗਲੇ ਨੂੰ ਸਿਖਾ ਕੇ ਦੇ ਦਈਏ।
ਹਾਂਜੀ।
ਜਿਹਦੇ ਨਾਲ ਪ੍ਰੇਮ ਆ ਉਹਦਾ ਤਾਂ ਮਾੜਾ ਮੋਟਾ ਕਿੱਤਾ ਪਾਸ ਲੋਟ ਤੇ ਕਰਾ ਦਿੰਦੇ ਆਗੇ ਜਾਨਵਰ ਦਾ।
ਠੀਕ ਹੈ ਬਾਈ।
ਨਹੀਂ, ਆਪਾਂ ਆਪਦੇ ਪਸ਼ੂ ਥੋੜੇ ਜਿਹੇ ਵੱਧ ਸਿਖਾ ਕੇ ਖੁਸ਼ ਆਂਗੇ।
ਠੀਕ ਹੈ ਬਾਈ।
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ। ਤੇ ਬਾਈ ਜਦੋਂ ਵਿਆਹ ਸ਼ਾਦੀਆਂ ਦੇ ਵਿੱਚ ਜਾਂਦੇ ਹੋ ਤਾਂ ਕੀ ਖਰਚਾ ਪਾਣੀ ਲੈਂਦੇ ਹੋ?
ਖਰਚਾ ਪਾਣੀ ਤਾਂ ਬਾਈ ਯਾਰ ਸਾਡਾ ਪਹਿਲੀ ਗੱਲ ਤਾਂ ਖਰਚੇ ਪਾਣੀ ਦੀ ਤਾਂ ਕੋਈ ਗੱਲ ਨਹੀਂ ਹੁੰਦੀ, ਪ੍ਰੇਮ ਦੀ ਗੱਲ ਹੁੰਦੀ ਹੈ।
ਠੀਕ ਹੈ।
ਜਿਹੋ ਜਿਹਾ ਬੰਦਾ ਮੂਹਰੋਂ ਪ੍ਰੇਮ ਨਾਲ ਬੁਲਾਉਂਦਾ, ਆਪਣੇ ਨਾਲ ਗੱਲਬਾਤ ਕਰਦਾ, ਆਪਾਂ ਨੂੰ ਉਦੋਂ ਫੋਨ ਤੇ ਪਹਿਲਾਂ ਗੱਲ ਟੁੱਟਦੀ ਹੁੰਦੀ ਆ ਵੀ ਬਾਈ ਯਾਰ ਤੂੰ ਵਿਆਹ ਆਉਣਾ ਆ ਫਲਾਨਾ ਹਨਾ, ਉਹੋ ਜਿਹੇ ਢੰਗ ਤਰੀਕੇ ਨਾਲ ਜਿਹੇ ਜਿਹੇ ਨਾਲ ਬੰਦਾ ਗੱਲ ਕਰਦਾ, ਉਹੋ ਜਿਹੇ ਨਾਲ ਫਿਰ ਆਪਾਂ ਕੋਈ ਪੈਸੇ ਟੱਕੇ ਦੀ ਗੱਲਬਾਤ ਕਰ ਲੈਂਦੇ, ਫਿਰ ਦੂਰ ਨੇੜੇ ਬਾਈ ਬਾਟ ਦੇ ਹਿਸਾਬ ਨਾਲ ਹੋ ਜਾਂਦੀ ਆ।
ਹਾਂਜੀ ਹਾਂਜੀ ਬਾਈ। ਹਾਂਜੀ ਹਾਂਜੀ। ਹਾਂਜੀ। ਠੀਕ ਹੈ ਬਾਈ। ਠੀਕ ਹੈ ਬਾਈ। ਤੇ ਜਿੱਥੇ ਮਰਜ਼ੀ ਬੁਲਾ ਲੇ ਬੰਦਾ ਵੀ ਉੱਥੇ ਪਹੁੰਚੋਗੇ?
ਜਿੱਥੇ ਮਰਜ਼ੀ ਬਾਈ, ਡਿੱਕਾ ਹੀ ਕੋਈ ਨਹੀਂ, ਭਾਵੇਂ ਦੋ ਸੌ ਕਿਲੋਮੀਟਰ ਤੋਂ ਫੋਨ ਆ ਜੇ ਆਪਾਂ ਨੂੰ, ਆਪਾਂ ਜਾਂਦੇ ਹੀ ਜਾਂਦੇ, ਆਪਾਂ ਜਵਾਬ ਨਹੀਂ ਦਿੰਦੇ।
ਠੀਕ ਹੈ ਬਾਈ। ਠੀਕ ਹੈ ਵੀਰੇ।
ਹਾਂਜੀ।
ਤੇ ਧੰਨਵਾਦ ਮਿੱਤਰੋ, ਮਿਲਾਂਗੇ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ। ਤੇ ਜੇ ਵੀਡੀਓ ਵਧੀਆ ਲੱਗੀ ਮਿੱਤਰੋ ਤਾਂ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ, ਤੇ ਬਾਈ ਦਾ ਨੰਬਰ ਤੁਹਾਨੂੰ ਮੈਂ ਵੀਡੀਓ ਦੇ ਵਿੱਚ ਦੇ ਦੂੰਗਾ। ਜੇ ਵਿਆਹ ਸ਼ਾਦੀਆਂ ਦੇ ਵਿੱਚ ਤੁਸੀਂ ਵੀ ਬਾਈ ਨੂੰ ਬੁਲਾਉਣਾ ਗਾ ਹਨਾ, ਰੌਣਕਾਂ ਲਾਉਣੀਆਂ ਵਿਆਹ ਸ਼ਾਦੀਆਂ ਦੇ ਵਿੱਚ, ਤਾਂ ਬਾਈ ਨਾਲ ਸੰਪਰਕ ਕਰਿਓ ਮਿੱਤਰੋ। ਧੰਨਵਾਦ ਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਜਿਉਂਦੇ ਵਸਦੇ ਰਹੋ।